ਨਾਨਕ ਹਰ ਗੁਣ ਗਾਉ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਬਹੁਤ ਹੀ ਪਿਆਰ ਨਾਲ, ਭਾਵਨਾ ਨਾਲ ਉਚੇਚੇ ਤੌਰ ਤੇ ਸਜਾਏ ਹੋਏ ਦੀਵਾਨ ਦੀ ਹਾਜ਼ਰੀ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸੰਗਤ ਜੀਓ, ਕਲਗੀਧਰ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਨਾਲ ਪਿਆਰ ਵਿੱਚ ਭਿੱਜ ਕੇ ਸਾਂਝ ਪਾਓ ਤੇ ਗੱਜ ਕੇ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਦੀਵਾਨ, ਸਵੇਰ ਦਾ ਕੱਲ੍ਹ ਦਾ ਤੇ ਅੱਜ ਸ਼ਾਮ ਦਾ, ਇੱਕ ਸੈਸ਼ਨ ਸਵਾਲਾਂ ਜਵਾਬਾਂ ਦਾ ਤੇ ਇੱਕ ਆ ਦੀਵਾਨ ਚੱਲ ਰਿਹਾ। ਇਹਨਾਂ ਤਮਾਮ ਸਮਾਗਮਾਂ ਦੇ ਸੰਬੰਧ ਅੰਦਰ ਸਥਾਨਕ ਪ੍ਰਬੰਧ ਸੰਗਤ ਭਾਈ ਸਾਹਿਬ ਜੀ, ਇੱਕ ਸਾਂਝੀ ਜੀ ਮੈਂ ਗੱਲ ਕਰਨੀ ਚਾਹਾਂਗਾ। ਜਦੋਂ ਕੋਈ ਚਿੰਤਕ ਬੰਦਾ, ਹੁਣ ਖਿਆਲ ਕਰਨਾ, ਸਾਡੇ ਪਰਿਵਾਰ ਦੇ ਸਮਾਜ ਦੀ ਖੁਸ਼ੀ ਔਰ ਗਮੀ ਇਹ ਅੱਖ ਦੇ ਰਾਹੀਂ ਪ੍ਰਗਟ ਹੁੰਦੀ ਹੈ। ਖੁਸ਼ੀ ਔਰ ਗਮੀ, ਸਰੀਰ ਦੇ ਅੰਦਰ ਰੋਗ ਹੈ, ਉਹ ਅੱਖ ਦੁਆਰਾ ਪ੍ਰਗਟ ਹੁੰਦਾ ਹੈ। ਤੇ ਸਿਆਣਾ ਡਾਕਟਰ ਵੀ ਆਪਾਂ ਬੁਖਾਰ ਹੋਵੇ ਤੇ ਅੱਖ ਦੀ ਉਤਲੀ ਪੁਤਲੀ ਪਰੇ ਕਰਕੇ ਬੈਟਰੀ ਮਾਰ ਕੇ ਦੇਖਣ ਦਾ ਯਤਨ ਕਰੇਗਾ ਵੀ ਤੇਰੀਆਂ ਅੱਖਾਂ ਦੇ ਵਿੱਚ ਕਿੰਨਾ ਕੁ ਰੋਗ ਜਿਹੜਾ ਵੀ ਪ੍ਰਗਟ ਹੋ ਰਿਹਾ ਹੈ। ਜੇ ਕੋਈ ਸ਼ਾਇਰ ਕਵਿਤਾ ਲਿਖਦਾ ਹੈ, ਉਹ ਸਮਾਜ ਦੀਆਂ ਬਿਮਾਰੀਆਂ ਨੂੰ ਸਾਡੇ ਸਾਹਮਣੇ ਰੱਖਦਾ ਹੈ, ਚਿੰਤਕ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਨ ਚਿੰਤਕ ਨੇ।
ਜਿਨ੍ਹਾਂ ਨੇ ਧਰਮ ਦੇ ਅੰਦਰ ਆਈ ਹੋਈ ਗਿਰਾਵਟ ਨੂੰ ਤੇ ਸਮਾਜਿਕ ਬੁਰਾਈਆਂ ਨੂੰ ਸਾਡੇ ਸਾਹਮਣੇ ਪੰਜ ਸੌ ਤਰਤਾਲੀ ਸਾਲ ਪਹਿਲਾਂ ਰੱਖਿਆ, ਉਹ ਸਾਰੀ ਲਿਖਤ, ਉਹ ਸਾਰਾ ਗਿਆਨ ਜਿਹਨੂੰ ਅਸੀਂ ਨਿਤਾ ਪ੍ਰਤੀ ਨਮਸਕਾਰ ਕਰਦੇ ਹਾਂ। ਜਦੋਂ ਕੋਈ ਚਿੰਤਕ ਲੇਖਕ ਲੇਖ ਲਿਖਦਾ ਹੈ, ਨਾਵਲ ਲਿਖਦਾ ਹੈ, ਕਹਾਣੀ ਲਿਖਦਾ ਹੈ, ਪਹਿਲੀ ਗੱਲ ਤਾਂ ਇਹ ਕਿ ਸਿੱਖ ਕੌਮ ਨੂੰ ਪੜ੍ਹਨ ਦੀ ਆਦਤ ਹੀ ਨਹੀਂ। ਤੁਹਾਡੇ ਘਰਾਂ ਵਿੱਚ ਅਖਬਾਰ ਆਈ ਹੈ, ਨਿਤਾ ਪ੍ਰਤੀ ਆਉਂਦੀ ਹੈ। ਮੇਰਾ ਖਿਆਲ ਨਹੀਂ ਕਹਿੰਦਾ ਕਿ ਸਿਵਾਏ ਹੈਡਲਾਈਨ ਤੋਂ ਬਾਅਦ ਕਦੇ ਐਡੀਟੋਰੀਅਲ ਪੇਜ ਨਹੀਂ ਅਸੀਂ ਪੜ੍ਹ ਕੇ ਦੇਖਿਆ ਹੋਵੇ। ਅਖਬਾਰ ਆਉਂਦੀ ਜ਼ਰੂਰ ਹੈ, ਇਹ ਅਮੀਰੀ ਦੀ ਨਿਸ਼ਾਨੀ ਹੈ, ਚੰਗੇ ਸੱਭਿਆਚਾਰ ਦੀ ਨਿਸ਼ਾਨੀ ਹੈ, ਇਹ ਨਿਸ਼ਾਨੀ ਹੈ, ਪਰ ਇਹਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਕਦੇ ਵੀ ਅਸੀਂ ਅਖਬਾਰ ਦੇ ਅੰਦਰ ਜਿਹੜੇ ਐਡੀਟੋਰੀਅਲ ਦੇ ਉੱਤੇ ਵਿਦਵਾਨਾਂ ਦੇ ਲੇਖ ਨੇ, ਉਹਨਾਂ ਲੇਖਾਂ ਨੂੰ ਪੜ੍ਹ ਕੇ ਆਤਮ ਚਿੰਤਨ ਕਰਨ ਦਾ ਕਦੇ ਵੀ ਯਤਨ ਅਸੀਂ ਨਹੀਂ ਕੀਤਾ। ਤੇ ਲੇਖਕ ਚਿੰਤਕ ਸਮਾਜਿਕ ਬੁਰਾਈਆਂ ਨੂੰ ਆਪਣੀ ਕਲਮ ਦੇ ਨਾਲ ਚਿੱਤਰਦਾ ਹੈ, ਲਿਖਦਾ ਹੈ। ਜਦੋਂ ਕਈ ਦਫਾ ਕਹਾਣੀ ਪੜ੍ਹਦੇ ਹਾਂ, ਲੇਖ ਪੜ੍ਹਦੇ ਹਾਂ, ਉਹ ਇੰਜ ਲੱਗਦਾ ਹੁੰਦਾ ਵੀ ਸ਼ਾਇਦ ਇਹ ਮੇਰੇ ਪਰਿਵਾਰ ਦੇ ਨਾਲ ਕਹਾਣੀ ਵਾਪਰੀ ਹੋਵੇ। ਉੱਨੀ ਸੌ ਇਕਹੱਤਰ ਵਿੱਚ ਗਿਆਨੀ ਦਾ ਐਗਜ਼ਾਮ ਦੇਣ ਲਈ ਸਰਦਾਰ ਜਸਵੰਤ ਸਿੰਘ ਕੰਵਲ ਦਾ ਇੱਕ ਨਾਵਲ ਹਾਣੀ ਇਹ ਪੜ੍ਹਿਆ, ਗਿਆਨੀ ਵਿੱਚ ਲੱਗਿਆ ਸੀ। ਉਹ ਸਾਨੂੰ ਕਹਾਣੀ ਇੰਜ ਲੱਗੀ ਵੀ ਜਿਵੇਂ ਹੂਬਹੂ ਪਰਿਵਾਰਾਂ ਨਾਲ ਵਾਪਰੀ ਹੋਵੇ। ਮੇਰਾ ਡਿਸਟ੍ਰਿਕਟ ਗੁਰਦਾਸਪੁਰ ਹੈ। ਅਸੀਂ ਗੁਰਦਾਸਪੁਰ ਤੋਂ ਸਰਦਾਰ ਜਸਵੰਤ ਸਿੰਘ ਨੂੰ ਮਿਲਣ ਵਾਸਤੇ ਆਏ ਕਿ ਜੋ ਹਾਣੀ ਨਾਵਲ 'ਚ ਤੁਸੀਂ ਪਾਤਰ ਲਏ ਨੇ, ਪਿੰਡ ਲਏ ਨੇ, ਗਾਲਬ ਪਿੰਡ ਹੈ, ਕੌਂਕੇ ਪਿੰਡ ਹੈ, ਕੀ ਉਹ ਪਰਿਵਾਰ ਵਾਕਈ ਰਹਿੰਦੇ ਨੇ ਉੱਥੇ ਤੁਸੀਂ ਨਾਵਲ ਵਿੱਚ ਵਰਤੇ ਨੇ? ਉਹ ਕਹਿੰਦਾ ਨਹੀਂ, ਫਰਜ਼ੀ ਪਾਤਰ ਨੇ ਇਹ, ਕਿਉਂਕਿ ਉਦੋਂ ਇੰਨਾ ਪਤਾ ਨਹੀਂ ਸੀ ਹੈਗਾ। ਅਸੀਂ ਕਿਹਾ ਵੀ ਸ਼ਾਇਦ ਨਾਵਲ ਦੇ ਵਿੱਚ ਜਿਹੜੀ ਕਹਾਣੀ ਲਿਖੀ ਹੈ, ਜਿਹੜੇ ਪਾਤਰਾਂ ਦੇ ਨਾਂ ਲਿਖੇ ਆ, ਪਿੰਡ ਦੇ ਨਾਂ ਲਿਖੇ ਆ, ਹੋ ਸਕਦਾ ਹੂਬਹੂ ਉਹ ਪਰਿਵਾਰ ਪਿੰਡਾਂ ਵਿੱਚ ਰਹਿੰਦੇ ਹੋਣ। ਉਹ ਕਹਿੰਦੇ ਨੇ ਮੈਂ ਫਰਜ਼ੀ ਪਾਤਰ ਲਏ ਨੇ, ਪਿੰਡਾਂ ਦੇ ਨਾਂ ਸਹੀ ਨੇ, ਪਾਤਰਾਂ ਦੇ ਨਾਂ ਜਿਹੜੇ ਨੇ ਉਹ ਫਰਜ਼ੀ ਨੇ।
ਤੇ ਗੁਰੂ ਪਿਆਰਿਓ, ਜਦੋਂ ਸਟੇਜ ਤੇ ਬੈਠ ਕੇ ਸਮਾਜਿਕ ਬੁਰਾਈ ਦੀ ਜਾਂ ਧਰਮ ਵਿੱਚ ਆਏ ਹੋਏ ਕਰਮ ਕਾਂਡ ਦੀ ਗੱਲ ਕੀਤੀ ਜਾਂਦੀ ਹੈ, ਉਹਨੂੰ ਇਹ ਨਾ ਕਹਿਣਾ ਵੀ ਸ਼ਾਇਦ ਸਾਨੂੰ ਲਾ ਕੇ ਜਾਂ ਕੋਈ ਸਥਾਨਕ ਤੌਰ ਤੇ ਗੱਲ ਕੀਤੀ ਜਾ ਰਹੀ ਹੈ। ਨਹੀਂ, ਪੰਥ ਦੇ ਚੜ੍ਹਦੀ ਕਲਾ ਲਈ ਔਰ ਪੰਥ ਵਿੱਚੋਂ ਕਰਮਕਾਂਡ ਖਤਮ ਕਰਨ ਲਈ ਉਹ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਜਾ ਰਹੀ ਹੈ, ਨਾ ਕਿ ਸਥਾਨਕ ਪ੍ਰਬੰਧ ਨੂੰ, ਸਥਾਨਕ ਸੰਗਤ ਨੂੰ। ਜੋ ਸਾਡੇ ਸਿੱਖੀ ਸਮਾਜ ਅੰਦਰ, ਪੰਥ ਦੇ ਅੰਦਰ ਨਿਘਾਰ ਆਇਆ ਹੈ, ਤੁਹਾਡਾ ਧਿਆਨ ਉਹਦੇ ਵੱਲ ਦਿਵਾਉਣ ਦਾ ਯਤਨ ਕੀਤਾ ਜਾਏਗਾ। ਹਾਂ, ਜੇ ਕੋਈ ਸਥਾਨਕ ਵੀ ਹੋਵੇ ਤੇ ਦੂਰ ਕਰਨ ਵਿੱਚ ਸਾਨੂੰ ਯਤਨ ਕਰਨੇ ਚਾਹੀਦੇ ਨੇ, ਬਜਾਏ ਅਸੀਂ ਗੁੱਸਾ ਕਰੀਏ। ਬਸ ਆਹੀ ਇੱਕ ਦੁਖਾਂਤ ਹੈ ਕਿ ਅਸੀਂ ਸਮਝਣ ਲਈ ਤਿਆਰ ਨਹੀਂ ਹੁੰਦੇ, ਅਸੀਂ ਗੁੱਸਾ ਕਰਕੇ ਬੈਠ ਜਾਂਦੇ ਹਾਂ ਕਿ ਇਹਨਾਂ ਭਾਈਆਂ ਨੇ ਸ਼ਾਇਦ ਸਾਨੂੰ ਗੱਲ ਕਹੀ ਹੋਵੇ। ਹੁਣ ਧਿਆਨ ਦੇਣਾ ਗੁਰੂ ਪਿਆਰ ਵਾਲਿਓ, ਮੈਂ ਸ਼ਲੋਕ ਤੁਹਾਡੇ ਨਾਲ ਦੋ ਸਾਂਝੇ ਕੀਤੇ ਨੇ, ਹੋ ਸਕਦਾ ਇੱਕੋ ਦੀ ਵਿਚਾਰ ਹੋ ਸਕੇ, ਕਿਉਂਕਿ ਸਮਾਂ ਸੀਮਤ ਹੈ। ਜਿਹੜਾ ਸਵਾਲਾਂ ਦਾ ਸੈਸ਼ਨ ਹੋਏਗਾ ਉਹਦੇ ਅੰਦਰ ਖੁੱਲੀਆਂ ਵਿਚਾਰਾਂ ਵੀ ਹੋਣਗੀਆਂ। ਮੈਂ ਜਿਹੜੀ ਵਿਚਾਰ ਲੱਗਾ ਕਰਨ ਸ਼ਲੋਕ ਦੀ, ਉਹਦੇ ਅੱਖਰੀ ਅਰਥ ਉਹਦਾ ਭਾਵ ਅਰਥ। ਫਰੀਦਾ ਬੁਰੇ ਦਾ, ਬੋਲੋ ਭਾਈ, ਫਰੀਦਾ ਬੁਰੇ ਦਾ ਗੁੱਸਾ ਮਨ ਨਾ ਹੰਢਾਏ ਨਹੀਂ ਹੰਢਾਏ। ਵੇਖੋ, ਤੁਸੀਂ ਬਾਹਰ ਦੇ ਮੁਲਕਾਂ ਵਿੱਚ ਜ਼ਰੂਰ ਕੋਈ ਨਾ ਕੋਈ ਪਰਿਵਾਰ ਗਿਆ ਹੋਵੇਗਾ ਤੁਹਾਡੇ ਵਿੱਚੋਂ। ਤੁਸੀਂ ਸੜਕ ਤੇ ਚੱਲਦੇ ਹੋ, ਕਿਤੇ ਕੁਦਰਤੀ ਰੈੱਡ ਲਾਈਟ ਬੰਦਾ ਕ੍ਰਾਸ ਕਰ ਜਾਵੇ, ਸਾਹਮਣੇ ਪੁਲਿਸਮੈਨ ਮਿਲ ਜਾਵੇ, ਪੁਲਿਸਮੈਨ ਨਾ ਵੀ ਮਿਲੇ, ਉੱਥੇ ਕੈਮਰੇ ਲੱਗੇ ਹੋਏ ਨੇ, ਤੁਹਾਡੇ ਘਰ ਪਹੁੰਚਣ ਤੋਂ ਪਹਿਲਾਂ ਸਾਢੇ ਸੱਤ ਸੌ ਡਾਲਰ ਦੀ ਟਿਕਟ ਤੁਹਾਡੇ ਘਰ ਵਿੱਚ ਆ ਜਾਏਗੀ, ਚਲਾਨ ਕੱਟਿਆ ਜਾਏਗਾ ਕਿ ਤੂੰ ਲਾਲ ਬੱਤੀ ਨੂੰ ਸਮੇਂ ਦੇ ਨਾਲ ਨਹੀਂ ਬਲਕਿ ਉਹਨੂੰ ਕ੍ਰਾਸ ਕਰ ਗਿਆ, ਗ੍ਰੀਨ ਲਾਈਟ ਵਿੱਚ ਨਹੀਂ, ਤੂੰ ਲਾਲ ਬੱਤੀ ਨੂੰ ਪਾਰ ਕਰ ਗਿਆ। ਸਾਢੇ ਸੱਤ ਸੌ ਡਾਲਰ ਦਾ ਚਲਾਨ, ਉੱਥੇ ਟਿਕਟ ਕਹਿੰਦੇ ਨੇ, ਘਰ ਆ ਜਾਂਦਾ। ਬੰਦਾ ਘੱਟੋ ਘੱਟ ਦਸ ਸਾਲ ਮੁੜ ਕੇ ਗਲਤੀ ਕਰਨ ਲਈ ਕਦੇ ਵੀ ਸੋਚੇਗਾ ਨਹੀਂ। ਧੰਨ ਅਸੀਂ, ਧੰਨ ਗੁਰੂ ਕੇ ਸਿੱਖ। ਨੇਤਾ ਪ੍ਰਤੀ ਅਰਦਾਸਾਂ ਕਰਦੇ ਆ, ਨੇਤਾ ਪ੍ਰਤੀ ਨਿਤਨੇਮ ਕੀਤਾ ਤਾਂ ਅਰਦਾਸ, ਗੁਰਦੁਆਰੇ ਦੀਵਾਨ ਦੀ ਸਮਾਪਤੀ ਹੋਈ ਤਾਂ ਅਰਦਾਸ, ਹੇ ਸਤਿਗੁਰ ਸੱਚੇ ਪਾਤਸ਼ਾਹ ਜੀ, ਬਾਣੀ ਪੜ੍ਹਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅਗਾਂਹ ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਣਾ। ਦੱਸ ਸਕਦਾ ਵੀ ਕਿਸੇ ਨੇ ਅਗਾਂਹ ਸਿੱਖਣ ਦਾ ਯਤਨ ਕੀਤਾ? ਕੋਈ ਦੱਸ ਸਕਦਾ ਵੀ ਜਿਹੜੇ ਮੈਂ ਅੱਜ ਅਰਥ ਕੀਤੇ ਨੇ ਵੀ ਅਗਾਂਹ ਇਹਨੂੰ ਸਮਝਣ ਦਾ ਯਤਨ ਕਰੀਏ ਅਸੀਂ?
ਇਹਦਾ ਅਰਥ ਸਾਡਾ ਤਕੀਆ ਕਲਾਮ ਬਣ ਗਿਆ। ਗੁਰੂ ਦੇ ਸਾਹਮਣੇ ਨਿਤਾ ਪ੍ਰਤੀ ਇਹ ਗੱਲ ਕਹਿਣ ਦੀ, ਮਹਾਰਾਜ ਭੁੱਲਾਂ ਹੋ ਗਈਆਂ, ਅਣਜਾਣ ਬੱਚੇ ਸੱਠ ਸੱਠ ਸਾਲ ਦੀ ਉਮਰ ਵੀ ਹੋ ਗਈ, ਅਜੇ ਅਸੀਂ ਅਣਜਾਣ ਹੀ ਬਣੇ ਹੋਏ ਹਾਂ। ਅਗਾਂਹ ਦੀ ਤਿਆਰੀ ਵਿੱਚ ਬੈਠੇ ਹੋਏ ਹਾਂ, ਅਜੇ ਵੀ ਅਣਜਾਣ ਬੱਚੇ ਸਮਝੀ ਬੈਠੇ ਹਾਂ ਅਸੀਂ। ਸਿਰਫ ਗੁਰਦੁਆਰੇ ਆਣ ਕੇ ਅਣਜਾਣ ਬਣਨ ਦਾ ਯਤਨ ਕਰਦੇ ਹਾਂ, ਕੱਪੜਾ ਖਰੀਦਣਾ ਫਿਰ ਅਣਜਾਣ ਕੋਈ ਨਹੀਂ ਅਸੀਂ। ਜੇ ਕਿਤੇ ਵਿਆਹ ਵਿੱਚ ਗਏ ਉੱਥੇ ਅਣਜਾਣ ਕੋਈ ਨਹੀਂ। ਜੇ ਪੇਕੇ ਘਰ ਵਿੱਚ ਬੀਬੀ ਗਈ ਆ, ਮਾਂ ਗਈ ਆ, ਪੇਕੇ ਵਾਲੇ ਸੂਟ ਦਿੱਤੇ ਆ, ਸੂਟ ਦਿੰਦਿਆਂ ਸਾਰੀ ਉਹ ਆ ਲਿਫਾਫਾ ਖੋਲ ਕੇ ਦੇਖਣਾ ਸ਼ੁਰੂ ਕਰਦੇ ਆ, ਰੰਗ ਮੈਨੂੰ ਕਿਹੜਾ ਦਿੱਤਾ ਤੇ ਭਰਜਾਈ ਨੇ ਆਪਣੀ ਭੈਣ ਨੂੰ ਕਿਹੜਾ ਦਿੱਤਾ, ਉੱਥੇ ਅਣਜਾਣ ਕੋਈ ਨਹੀਂ ਹੈ। ਜੇ ਅਣਜਾਣ ਹਾਂ, ਗੁਰਬਾਣੀ ਸਮਝਣ ਲਈ ਤਿਆਰ ਨਹੀਂ, ਇਸ ਲਈ ਗੁਰੂ ਨੇ ਕਹਿਣਾ ਕੀ ਹੈ, ਜੋ ਮਰਜ਼ੀ ਕਹਿ ਲਿਓ। ਇਸ ਲਈ ਅਸੀਂ ਨੇਤਾ ਵਰਤੀ ਅਣਜਾਣ ਬਣ ਕੇ, ਬੱਚੇ ਬਣ ਕੇ ਤੇ ਗੁਰੂ ਕੋਲੋਂ ਬਚਣ ਦਾ ਅਸੀਂ ਯਤਨ ਕਰ ਰਹੇ ਹਾਂ। ਗਲਤੀ ਰੋਜ਼ ਕਰ ਰਹੇ ਹਾਂ, ਬਾਣੀ ਪੜ੍ਹ ਕੇ ਗਲਤੀ ਕਰ ਰਹੇ ਹਾਂ, ਮਾਫ ਕਰਿਓ। ਤੁਸੀਂ ਇਹ ਦੱਸੋ ਗੁਰੂ ਪਿਆਰ ਵਾਲਿਓ, ਸ਼ਬਦ ਸਮਝਣ ਲਈ ਆਏ ਹਾਂ ਨਾ, ਇੱਥੇ ਮੱਥਾ ਟੇਕਿਆ ਆਪਾਂ, ਠੀਕ ਹੈ ਨਾ? ਸ਼ਬਦ ਸਮਝਣ ਲਈ ਅਸੀਂ ਆਏ ਹਾਂ। ਹੇ ਗੁਰੂ ਸਾਹਿਬ ਜੀ, ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ, ਬੋਲੋ ਭਾਈ, ਜੇ ਅਸੀਂ ਗੁਰੂ ਦੀ ਇੱਕ ਵੀ ਸਿੱਖਿਆ ਨੂੰ ਧਿਆਨ ਨਾਲ ਸੁਣ ਲਈਏ, ਸਾਡੀ ਮੱਤ ਕੀਮਤੀ ਹੋ ਸਕਦੀ ਹੈ। ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ। ਗੁਰੂ ਦੀ ਮੱਤ, ਗੁਰੂ ਦੀ ਮੱਤ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਆ, ਨਮਸਕਾਰ ਕੀਤੀ, ਉਹਦੀ ਸਿੱਖਿਆ ਵੀ ਘਰ ਲੈ ਕੇ ਜਾ। ਅਸੀਂ ਸੋਚਿਆ ਕਿ ਗੁਰੂ ਸਾਹਿਬ ਜੀ ਸਿੱਖਿਆ ਘਰ ਲੈ ਕੇ ਜਾਵਾਂਗਾ, ਮੈਨੂੰ ਸੁਭਾਅ ਬਦਲਣਾ ਪੈਣਾ ਆ, ਮੇਰਾ ਸਮਾਜ ਵਿੱਚ ਨੱਕ ਕੋਈ ਨਹੀਂ ਰਹਿਣਾ। ਗੁਰੂ ਸਾਹਿਬ ਜੀ ਮੈਂ ਸੌਖਾ ਕੰਮ ਕਰ ਲੈਣਾ। ਉਹ ਕਿਹੜਾ? ਮਹਾਰਾਜ ਜੀ ਮੈਂ ਗਾਗਰ ਪਾਣੀ ਦੀ ਭਰ ਕੇ ਰੱਖ ਲੈਣਾ ਆ, ਜੇ ਖਾਲੀ ਹੋ ਜੂ ਟੂਟੀ ਤੋਂ ਭਰ ਕੇ ਕੱਪ ਫੇਰ ਪਾ ਦੂੰ, ਮੈਂ ਇੱਥੋਂ ਗਲਾਸ ਪਾਣੀ ਦਾ ਲੈ ਜਾਣਾ ਘਰ ਤੇ ਉਹ ਪੀ ਲਾਂਗਾ, ਉਹ ਠੀਕ ਹੈ ਕੰਮ ਮੈਨੂੰ ਹੈ ਭੁੱਲ ਜਾਂ ਨਹੀਂ ਭੁੱਲ। ਗੁਰੂ ਸਾਹਿਬ ਜੀ ਸ਼ਬਦ ਸਮਝਣਾ ਮੇਰੇ ਵਾਸਤੇ ਬੜਾ ਔਖਾ ਆ। ਟੂਟੀ ਤੋਂ ਭਰਿਆ ਹੋਇਆ ਇਹ ਗਾਗਰ ਘੜਾ ਪਾਣੀ ਦਾ, ਇਹਨੂੰ ਮੈਂ ਅੰਮ੍ਰਿਤ ਜਲ ਕਹਿ ਕੇ ਘਰ ਜਾ ਕੇ ਪੀ ਲਵਾਂਗਾ ਤੇ ਸ਼ਬਦ ਦਾ ਮੈਂ ਸਮਝਾਂਗਾ, ਇਹਦੇ ਉੱਤੇ ਮੈਨੂੰ ਅਸਰ ਕਰਨਾ ਪੈਣਾ, ਬੜਾ ਔਖਾ ਕੰਮ ਹੈ, ਮੇਰਾ ਸੁਭਾਅ ਬਦਲਣਾ ਪੈਣਾ ਆ ਤੇ ਪਾਣੀ ਪੀਣਾ ਮੇਰੇ ਵਾਸਤੇ ਬੜਾ ਸੌਖਾ ਆ। ਇਸ ਲਈ ਮੈਂ ਬੋਤਲਾਂ ਤੋਂ ਪਾਣੀ ਦੇ ਘਰ ਲੈ ਜਾਵਾਂਗਾ। ਤਮਾਮ ਗੁਰਦੁਆਰਿਆਂ ਦੇ ਬਾਹਰ ਖਾਲੀ ਕੈਨੀਆਂ ਵੇਖ ਰਹੀਆਂ ਜੀ ਤੇ ਪਾਣੀ ਦੀਆਂ ਭਰ ਕੇ ਉਹਨੂੰ ਜਲ ਕਹੀ ਜਾ ਰਹੇ ਜੇ, ਜਲ ਵੀ ਪਾਣੀ ਆ ਨਾ, ਉਹਨੂੰ ਅਸੀਂ ਘਰ ਵਿੱਚ ਲਿਜਾ ਰਹੇ ਜੇ। ਕੋਈ ਮੱਝਾਂ ਦੇ ਪਾ ਰਿਹਾ ਵੀ ਮਹਾਰਾਜ ਮੱਝ ਦੁੱਧ ਵੱਧ ਦਵੇ, ਜਿਹੜਾ ਟਰਾਂਸਪੋਰਟਰ ਹੈ ਉਹ ਟਰੱਕ ਤੇ ਛਿੜਕੀ ਜਾਣ ਡਿਆ, ਮਹਾਰਾਜ ਐਕਸੀਡੈਂਟ ਨਾ ਹੋਵੇ, ਉਹ ਟਾਇਰਾਂ ਤੇ ਪਾਈ ਜਾ ਰਿਹਾ ਮਹਾਰਾਜ ਹਵਾ ਨਾ ਨਿਕਲੇ। ਤੇ ਪਾਣੀ ਦੀ ਟੈਂਕੀ ਤੇ ਪਾ ਦੇ ਵੀ ਮਹਾਰਾਜ ਪੈਟਰੋਲ ਪਾਉਣਾ ਹੀ ਨਾ ਪਵੇ, ਡੀਜ਼ਲ ਪਾਉਣਾ ਹੀ ਨਾ ਪਵੇ। ਇਹ ਸਾਡੀ ਮਾਨਸਿਕਤਾ ਹੈ।
ਅਸੀਂ ਭੁੱਲਾਂ ਦੀ ਖਿਮਾ ਮੰਗਦੇ ਹਾਂ, ਪਰ ਸਿੱਖਣ ਲਈ ਅਸੀਂ ਤਿਆਰ ਨਹੀਂ ਹਾਂ। ਖਿਆਲ ਕਰਿਓ, ਤੁਸੀਂ ਹਸਪੀਟਲ ਗਏ, ਉੱਥੇ ਰੈੱਡ ਕਰਾਸ ਲਿਖਿਆ, ਰੈੱਡ ਕਰਾਸ, ਰੈੱਡ ਲਾਲ ਕਰਾਸ, ਜਿਹਨੂੰ ਜਮਾਂ ਦਾ ਨਿਸ਼ਾਨ ਆਪਾਂ ਕਹਿੰਦੇ ਹਾਂ। ਤੇ ਜੇ ਉਹ ਰੈੱਡ ਕਰਾਸ ਨੂੰ ਬੰਦਾ ਮੱਥਾ ਟੇਕਣਾ ਸ਼ੁਰੂ ਕਰ ਦੇਵੇ ਤੇ ਅੰਦਰ ਹਸਪਤਾਲ 'ਚ ਡਾਕਟਰ ਬੈਠਾ ਉਹਦਾ ਗੇੜਾ ਕੱਢਣਾ ਸ਼ੁਰੂ ਕਰ ਦੇਵੇ। ਡਾਕਟਰ ਕਹਿੰਦਾ ਸਮਾਜ ਵਿੱਚ ਟੀਬੀ ਜਿਹੜੀ ਆ ਉਹ ਬਹੁਤ ਜ਼ਿਆਦਾ ਪਕੜ ਵਿੱਚ ਵੱਧਦੀ ਆ ਰਹੀ ਆ, ਆਹ ਦਵਾਈ ਲੈ ਜਾਓ। ਅਸੀਂ ਕਹਿੰਦੇ ਨਹੀਂ ਨਹੀਂ ਡਾਕਟਰ ਸਾਹਿਬ ਦਵਾਈ ਰੱਖੋ ਤੁਸੀਂ, ਮੈਂ ਬਾਹਰ ਰੈੱਡ ਕਰਾਸ ਨੂੰ ਨਮਸਕਾਰ ਕਰ ਰਿਹਾ, ਮੈਂ ਸਮਝ ਲਿਆ ਵੀ ਡਾਕਟਰ ਇਹੋ ਹੀ ਹੈ। ਤੁਸੀਂ ਦੱਸੋ ਉਸ ਮਰੀਜ਼ ਦਾ ਇਲਾਜ ਹੋ ਸਕਦਾ ਵੀ ਜਿਹੜਾ ਰੈੱਡ ਕਰਾਸ ਦੀਆਂ ਪਰਿਕਰਮਾ ਕਰੀ ਜਾਵੇ, ਰੈੱਡ ਕਰਾਸ ਨੂੰ ਡਾਕਟਰ ਸਮਝ ਲਵੇ? ਪੰਥ ਪ੍ਰਵਾਨਿਤ ਰਹਿਤ ਮਰਿਆਦਾ ਪੜ੍ਹ ਕੇ ਦੇਖਿਆ ਜੀ, ਉਹਦੇ ਵਿੱਚ ਲਿਖਿਆ ਹੈ ਨਿਸ਼ਾਨ ਸਾਹਿਬ ਉੱਚੇ ਸਥਾਨ ਤੇ ਹੋਣਾ ਚਾਹੀਦਾ, ਚੋਲੇ ਦਾ ਰੰਗ ਬਸੰਤਰੀ ਤੇ ਜਾਂ ਉਹਦਾ ਸਰਮਈ ਰੰਗ ਹੋਣਾ ਚਾਹੀਦਾ। ਗੁਰੂ ਪਿਆਰ ਵਾਲਿਓ, ਜਿਉਂਦੀਆਂ ਜਾਗਦੀਆਂ ਕੌਮਾਂ ਦੇ ਨਿਸ਼ਾਨ ਝੂਲਦੇ ਨੇ। ਅਰਦਾਸ ਵਿੱਚ ਵੀ ਆਇਆ ਇਹ ਨਿਸ਼ਾਨ ਸਾਹਿਬ ਦਾ ਫਰਾ ਇਹ ਦੱਸ ਰਿਹਾ ਆ ਕਿ ਇੱਥੇ ਬੱਚਿਆਂ ਦੀ ਸਿਲਾਈ ਕਢਾਈ ਦੀ ਕਲਾਸ ਲੱਗ ਰਹੀ ਹੈ, ਇੱਥੇ ਬੱਚਿਆਂ ਨੂੰ ਕੰਪਿਊਟਰ ਸਿਖਾਇਆ ਜਾ ਰਿਹਾ ਹੈ, ਇੱਥੇ ਬੱਚਿਆਂ ਨੂੰ I S I P S ਦੀ ਤਿਆਰੀ ਕਰਵਾਈ ਜਾ ਰਹੀ ਹੈ। ਆ ਗੋਲਕ ਵਿੱਚੋਂ ਪੈਸੇ ਜਿਹੜੇ ਨੇ ਬਹੁਤ ਵਧੀਆ ਪ੍ਰੋਫੈਸ਼ਨ ਦਿੱਤੇ ਜਾ ਰਹੇ ਨੇ, ਦਸ ਪੰਦਰਾਂ ਹਜ਼ਾਰ ਮਹੀਨਾ ਦਿੱਤਾ ਜਾ ਰਿਹਾ ਆ। ਉਹ ਸਾਡੀ ਕੌਮ ਦੇ ਬੱਚਿਆਂ ਨੂੰ I S I P S ਦੇ ਐਗਜ਼ਾਮ ਦੀ ਤਿਆਰੀ ਕਰਵਾ ਰਿਹਾ ਹੈ। ਇਹ ਨਿਸ਼ਾਨ ਸਾਹਿਬ ਦੱਸ ਰਿਹਾ ਹੈ, ਇਹ ਨਿਸ਼ਾਨ ਸਾਹਿਬ ਦੱਸ ਰਿਹਾ ਹੈ ਭਲਿਆ ਆਏ ਹੋਏ ਮੁਸਾਫਰ ਨੂੰ ਰਹਿਣ ਵਾਸਤੇ ਥਾਂ ਮਿਲੇਗਾ, ਕਮਰੇ ਗੰਦੇ ਨਹੀਂ ਹੋਣਗੇ, ਟਾਇਲਟ ਗੰਦੇ ਨਹੀਂ ਹੋਣਗੇ, ਸਾਫ਼ ਸੁਥਰੇ ਹੋਣਗੇ, ਸਫਾਈ ਦਾ ਪੂਰਾ ਮੁਕੰਮਲ ਪ੍ਰਬੰਧ ਹੋਵੇਗਾ। ਇੱਥੇ ਰੋਗੀ ਨੂੰ ਦਵਾ ਮਿਲੇਗੀ, ਬੱਚਿਆਂ ਦੇ ਕੋਲੇ ਬਾਲ ਉਪਦੇਸ਼ ਹੋਣਗੇ, ਕਲਾਸਾਂ ਲੱਗਣਗੀਆਂ, ਬੱਚਿਆਂ ਵਾਸਤੇ ਜਿਮ ਹੋਣਗੇ, ਇਹ ਨਿਸ਼ਾਨ ਸਾਹਿਬ ਦੱਸ ਰਿਹਾ। ਭੁੱਖੇ ਨੂੰ ਲੰਗਰ ਮਿਲੇਗਾ, ਇਹ ਨਿਸ਼ਾਨ ਸਾਹਿਬ ਦੱਸ ਰਿਹਾ। ਦੁਨੀਆ ਦੇ ਅੰਦਰ ਨਿਸ਼ਾਨ ਸਾਹਿਬ ਡੇਢ ਸੌ ਫੁੱਟ ਉੱਚਾ, ਪਰ ਨਿਸ਼ਾਨ ਸਾਹਿਬ ਦਾ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਦੇ ਲਿਖਣ ਅਨੁਸਾਰ ਅਸੀਂ ਸੁਨੇਹਾ ਮੰਨਿਆ ਕੋਈ ਨਹੀਂ। ਨਿਸ਼ਾਨ ਸਾਹਿਬ ਦਾ ਫਰਾ ਡੇਢ ਸੌ ਫੁੱਟ ਉੱਚਾ, ਪਰ ਅਸੀਂ ਨਿਸ਼ਾਨ ਸਾਹਿਬ ਦੇ ਫਰੇ ਦੇ ਸੁਨੇਹੇ ਨੂੰ ਸਮਝਿਆ ਨਹੀਂ। ਅਸੀਂ ਸਮਝਿਆ ਵੀ ਨਿਸ਼ਾਨ ਸਾਹਿਬ ਦੇ ਦੁਆਲੇ ਪਰਿਕਰਮਾ ਕਰ ਲਓ, ਮੱਥਾ ਟੇਕ ਲਓ, ਗੁਰੂ ਖੁਸ਼ ਹੋ ਜਾਏਗਾ, ਇਹ ਨਿਸ਼ਾਨ ਸਾਹਿਬ ਵੀ ਖੁਸ਼ ਹੋ ਜਾਏਗਾ। ਰੈੱਡ ਕਰਾਸ ਦੀਆਂ ਪਰਿਕਰਮਾ ਕੀਤਿਆਂ, ਰੈੱਡ ਕਰਾਸ ਨੂੰ ਨਮਸਕਾਰ ਕੀਤਿਆਂ, ਗੁਰੂ ਪਿਆਰ ਵਾਲਿਓ ਕਦੇ ਵੀ ਸਾਡਾ ਰੋਗ ਦੂਰ ਨਹੀਂ ਹੋ ਸਕਦਾ। ਨਿਸ਼ਾਨ ਸਾਹਿਬ ਦਾ ਸਤਿਕਾਰ ਹੈ, ਉੱਚੀ ਸਥਾਨ ਤੇ ਹੈ, ਨਾ ਕਿ ਥੜੇ ਨੂੰ ਮੱਥਾ ਟੇਕਣ ਦਾ। ਮੱਥਾ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਟੇਕਣਾ ਚਾਹੀਦਾ ਹੈ। ਅਸੀਂ ਅਰਦਾਸ ਦੇ ਬੋਲ ਨੇ, ਗੁਰੂ ਸਾਹਿਬ ਭੁੱਲਾਂ ਦੇ ਖਿਮਾ ਬਖਸ਼ਿਸ਼ ਕਰਨੀ, ਅਗਾਂਹ ਬਾਣੀ ਸ਼ੁੱਧ ਪੜ੍ਹਨ ਦਾ ਬਲ ਬਖਸ਼ਣਾ, ਵਿਚਾਰਨ ਦਾ ਬਲ ਬਖਸ਼ਣਾ, ਇਹਦੇ ਉੱਤੇ ਅਮਲ ਕਰਨ ਦਾ ਬਲ ਬਖਸ਼ਣਾ। ਅਮਲ ਕੀ ਕੀਤਾ? ਘਰ ਵਿੱਚ ਅਖੰਡ ਪਾਠ ਕਰਵਾਉਣ ਲੱਗੇ ਆ, ਗੁਆਂਢੀਆਂ ਵੱਲ ਜਾਂਦੇ ਆ, ਇਹ ਤੁਹਾਡੇ ਘਰ ਫਲਾਣੇ ਬਾਬੇ ਦੀ ਫੋਟੋ ਹੈਗੀ ਆ? ਇਹ ਗੁਰੂਆਂ ਦੀ ਤੇ ਹੈਗੀ ਸੀ, ਉਹ ਨਹੀਂ ਸੀ ਹੈਗੀ। ਕਿਹੜੇ ਬਾਬੇ ਦੀ? ਫਲਾਣੇ ਬਾਬੇ ਦੀ ਜੀ। ਉਹ ਤੁਸਾਂ ਕੀ ਕਰਨੀ ਜੀ? ਅਖੰਡ ਪਾਠ ਰੱਖਣਾ ਸੀ। ਫੋਟੋ ਦਾ ਹੀ ਕੰਮ ਹੈ ਜੀ, ਸਾਹਮਣੇ ਰੱਖਣੀ ਹੈ। ਇੱਕ ਪਾਸੇ ਗੁਰੂ ਨਾਨਕ ਸਾਹਿਬ ਦੀ ਫੋਟੋ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਦੀ ਫੋਟੋ, ਵਿਚਕਾਰ ਬਾਬੇ ਦੀ ਫੋਟੋ। ਕਹਿੰਦੇ ਆ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨਾ, ਤੇ ਭੁੱਲ ਫੇਰ ਕਰ ਰਹੇ ਆ। ਆਪਣੇ ਬਾਬੇ ਦੀ ਹੋਂਦ ਨੂੰ ਜਤਾਉਣ ਵਾਸਤੇ ਦੋ ਗੁਰੂਆਂ ਦੀਆਂ ਫੋਟੋਆਂ ਵੀ ਰੱਖ ਲਈਆਂ। ਹਾਲਾਂਕਿ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਪੜ੍ਹ ਕੇ ਦੇਖ ਲਓ, ਫੋਟੋਆਂ ਨੂੰ ਮਾਨਤਾ ਨਹੀਂ, ਇਹ ਚਿੱਤਰਕਾਰ ਦੀ ਚਿੱਤਰਕਲਾ ਹੈ। ਜੋ ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਹੈ ਉਹ ਉਹਨਾਂ ਦੀ ਆਸਾ ਕੀ ਵਾਰ ਵਿੱਚ ਹੈ, ਸਿੱਧ ਗੋਸ਼ਟ ਵਿੱਚ ਹੈ, ਉਹ ਬਾਣੀ ਵਿੱਚ ਹੈ। ਘਰਾਂ 'ਚ ਅਖੰਡ ਪਾਠ ਸਾਹਿਬ ਕਰਵਾ ਰਹੇ ਹਾਂ, ਪਰ ਅਖੰਡ ਪਾਠ ਕਰਵਾਉਣ ਤੋਂ ਬਾਅਦ ਅਸੀਂ ਫੋਟੋਆਂ ਦੀਆਂ ਗੁਰੂਆਂ ਦੇ ਨਾਲ ਬਾਬਿਆਂ ਦੀ ਪੂਜਾ ਵੀ ਕਰ ਰਹੇ ਹਾਂ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਢਾਏ। ਅੱਖਰੀ ਅਰਥ, ਜਿਹੜਾ ਤੇਰੇ ਨਾਲ ਬੁਰਾ ਕਰਮ ਕਰਦਾ ਨਾ, ਉਹਦਾ ਭਲਾ ਕਰ। ਇੱਧਰ ਚਪੇੜ ਮਾਰਦਾ ਤੇ ਉਹਨੂੰ ਕਹੋ ਇੱਧਰਲੇ ਪਾਸੇ ਵੀ ਮਾਰ ਲਾ। ਤੁਹਾਡੀ ਗੱਡੀ ਦਾ ਕੋਈ ਸਟੀਰੀਓ ਲਾਹ ਕੇ ਲੈ ਗਿਆ ਨਾ, ਉਹਦੇ ਘਰ ਜਾਓ, ਬੜਾ ਚੰਗਾ ਕੀਤਾ ਤੁਹਾਡਾ ਡਰਾਈਵਰ ਸਟੀਰੀਓ ਲਾਹ ਕੇ ਲੈ ਆਂਦਾ ਸੀ, ਇੱਕ ਹੋਰ ਹੈਗਾ ਵੀ ਲੈ ਜਾਓ। ਹੋਏਗਾ ਏਦਾਂ? ਫਰੀਦਾ ਬੁਰੇ ਦਾ ਭਲਾ ਕਰ। ਤੁਹਾਡੇ ਟਰੱਕ ਦਾ ਮਗਰਲਾ ਟਾਇਰ ਲਾਹ ਕੇ ਲੈ ਗਿਆ ਆ, ਪਤਾ ਲੱਗ ਗਿਆ ਪੁਰਾਣਾ ਡਰਾਈਵਰ ਸੀ, ਤੇ ਚਾਹੀਦਾ ਤੇ ਇਹੀ ਆ ਵੀ ਫਰੀਦ ਸਾਹਿਬ ਦੀ ਬਾਣੀ ਪੜ੍ਹੀ ਆ ਵੀ ਭਲਿਆ ਹੈ, ਦੂਜਾ ਵੀ ਲੈ ਜਾ, ਮੈਂ ਨਵੇਂ ਦੋ ਪਵਾ ਲਾਂਗਾ। ਕਰੋਗੇ ਏਦਾਂ? ਨਾ, ਆਪਾਂ ਤਾਂ ਪੁਲਿਸ ਦੇ ਦਿਆਂਗੇ, ਚਮੜੀ ਰੇੜ ਦਿਆਂਗੇ ਤਾਂ ਕਿ ਅਗਾਂਹ ਨਾ ਕਿਸੇ ਦਾ ਟਾਇਰ ਲਾਵੇ। ਪਰ ਬਾਣੀ ਕਹਿ ਰਹੀ ਹੈ ਫਰੀਦਾ ਬੁਰੇ ਦਾ ਭਲਾ ਕਰ। ਸਮਾਜ ਵਿੱਚ ਕਿਸੇ ਬੱਚੀ ਨਾਲ ਕਿਸੇ ਭੇੜੀਏ ਨੇ ਬਲਾਤਕਾਰ ਕੀਤਾ, ਰੇਪ ਕੀਤਾ ਹੈ, ਪੁਲਿਸ ਪਕੜਦੀ ਹੈ, ਜੱਜ ਕੋਲ ਲੈ ਜਾਂਦੇ ਆ। ਜੱਜ ਕਹਿੰਦਾ ਵੀ ਕੰਮ ਤੇ ਬੜਾ ਮਾੜਾ ਕੀਤਾ, ਵੀ ਜਾ ਮੈਂ ਫਰੀਦ ਸਾਹਿਬ ਦੀ ਸਵੇਰੇ ਬਾਣੀ ਪੜ੍ਹਿਆ, ਫਰੀਦਾ ਬੁਰੇ ਦਾ ਭਲਾ ਕਰ, ਤੈਨੂੰ ਮੈਂ ਛੱਡਿਆ। ਸਮਾਜ ਜਿਉਂਦਾ ਰਹਿ ਸਕਦਾ? ਕਦੇ ਵੀ ਨਹੀਂ। ਫਿਰ ਇਹਦਾ ਅਰਥ ਆ ਸਤਿਗੁਰਾਂ ਨੇ ਸਾਨੂੰ ਕੋਈ ਉਪਦੇਸ਼ ਹੋਰ ਦਿੱਤਾ ਜਿਹੜਾ ਸਾਡੀ ਸਮਝ ਵਿੱਚ ਨਹੀਂ ਆਇਆ। ਫਰੀਦਾ ਬੁਰੇ ਦਾ ਭਲਾ ਕਰ।
ਤੇਰੇ ਮਨ ਵਿੱਚ ਜਿਹੜੇ ਬੁਰੇ ਖਿਆਲ ਜਨਮ ਲੈ ਰਹੇ ਨੇ, ਇਹਨਾਂ ਨੂੰ ਭਲਿਆਂ ਖਿਆਲਾਂ ਵਿੱਚ ਤਬਦੀਲ ਕਰ ਦੇ। ਬੁਰਾ ਖਿਆਲ ਕੀ ਹੈ, ਭਲਾ ਖਿਆਲ ਕੀ ਹੈ, ਖਿਆਲ ਕਰਿਓ। ਇਹ ਵੈਸੇ ਸਬਜੈਕਟ ਥੋੜਾ ਵਿਸਥਾਰ ਮੰਗਦਾ, ਸੰਖੇਪ ਸ਼ਬਦਾਂ ਅੰਦਰ। ਭਲਾ ਖਿਆਲ ਕੀ ਹੈ? ਰਾਏਪੁਰ ਦੀ ਧਰਤੀ ਉੱਤੇ ਸੰਗਤ ਦੇ ਨਾਲ ਸ਼ਬਦ ਦੀਆਂ ਵਿਚਾਰਾਂ ਕਰਨ ਵਾਸਤੇ ਆਏ ਹਾਂ। ਚੰਦ ਕੁ ਗਿਣਤੀ ਵਿੱਚ ਭੈਣ ਭਰਾ, ਮਾਤਾ ਪਿਤਾ, ਸਤਿਕਾਰਯੋਗ ਬਜ਼ੁਰਗ ਵੀਰ ਇਕੱਠੇ ਹੋਏ ਨੇ। ਇਹ ਭਲਾ ਕਰਮ ਹੈ। ਪਤਾ ਲੱਗ ਜੇ ਪੰਜਾਬ ਦੀ ਧਰਤੀ ਤੋਂ ਕੋਈ ਨਚਾਰ ਆਉਣਾ ਹੈ, ਗੰਦੇ ਗੀਤ ਗਾਉਣੇ ਆ। ਤਿੰਨ ਦਿਨ ਪਹਿਲਾਂ ਹੀ ਪਰਿਵਾਰ ਦਾ ਕਾਰੋਬਾਰ ਸੰਭਾਲਣ ਵਿੱਚ, ਰੋਟੀ ਪਾਣੀ ਦਾ ਸੰਭਾਲਣ ਵਿੱਚ ਅਸੀਂ ਲੱਗ ਜਾਂਦੇ ਹਾਂ ਕਿ ਪੰਜਾਬ ਦੀ ਧਰਤੀ ਉੱਤੋਂ ਇੱਕ ਕਲਾਕਾਰ ਨੇ ਆਉਣਾ ਆ, ਉਹਨੇ ਗੰਦੇ ਗੀਤ ਗਾਉਣੇ ਆ, ਉਹ ਅਸੀਂ ਸੁਣਨ ਵਾਸਤੇ ਜਾਣਾ ਆ। ਤੇ ਧੱਕਾ ਮੁੱਕੀ ਕਿੰਨਾ ਤੁਹਾਡੇ ਸਾਹਮਣੇ ਹੀ ਹੈ। ਤੇ ਕਿੰਨੇ ਰੁਪਈਏ ਦਿੱਤੇ ਜੀ ਉਹਨੂੰ? ਵੀਹ ਲੱਖ, ਤੀਹ ਲੱਖ, ਪੰਦਰਾਂ ਲੱਖ, ਦਸ ਲੱਖ ਰੁਪਈਆ। ਇਹ ਬਾਹਰਲਿਆਂ ਸਟੇਟਾਂ ਵਿੱਚ, ਇਹ ਪੰਜਾਬ ਵਿੱਚ ਵੀ ਹੈ ਤੇ ਬਾਹਰ ਵੀ ਹੋ ਰਿਹਾ ਹੈਗਾ। ਉਹ ਵੀ ਗੀਤ ਕੀ ਗਾਏਗਾ? ਬਾਬੇ ਭੰਗੜਾ ਪਾਉਂਦੇ ਨੇ ਤੇ ਗੁਰੂ ਪਿਆਰ ਵਾਲੇ ਫਿਰ ਅਸੀਂ ਖੁਸ਼ ਹੁੰਦੇ ਆ, ਵਾਹ ਬਈ ਸਾਡਾ ਗੀਤ ਆ। ਗਾਏਗਾ ਕਿ ਘਰ ਦੀ ਸ਼ਰਾਬ ਹੋਵੇ, ਦੱਸੋ ਫਿਰ ਇਹ ਘਰ ਵਿੱਚ ਇਹੋ ਕੋਈ ਆਉਣਾ? ਅਸੀਂ ਲੋਕ ਗਾਇਕ ਨੂੰ ਮਨਾ ਰਹੇ ਆ, ਬੁਰੇ ਕਾਮ ਕੋ ਉਠ ਖਲੋਇਆ। ਤੇ ਗੁਰੂ ਪਿਆਰ ਵਾਲਿਓ, ਇਹ ਫੈਸਲਾ ਤੁਸੀਂ ਕਰਨਾ ਵੀ ਗੁਰੂ ਦੇ ਗੀਤ ਗਾਉਣੇ ਆ ਕਿ ਇਹ ਅਸੀਂ ਸੁਣਨਾ ਹੈ। ਫਰੀਦਾ ਬੁਰੇ ਦਾ ਭਲਾ ਕਰ। ਅਸੀਂ ਕਈ ਦਫਾ ਕਹਿੰਦੇ ਆ ਵੀ ਮੱਸਾ ਰੰਗੜ ਦਰਬਾਰ ਸਾਹਿਬ ਅੰਦਰ ਦਾਰੂ ਪੀ ਰਿਹਾ ਸੀ, ਸ਼ਰਾਬ ਪੀ ਰਿਹਾ ਸੀ, ਵੇਸਾਵਾਂ ਦਾ ਨਾਚ ਨਚਾ ਰਿਹਾ ਸੀ। ਅਸੀਂ ਘਰ ਵਿੱਚ ਅਖੰਡ ਪਾਠ ਕਰਵਾਇਆ, ਅਰਦਾਸ ਕੀਤੀ, ਮਹਾਰਾਜ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਚਾਹੀਦਾ ਅਸਲ ਵਿੱਚ ਕੀ ਆ? ਮਾਫ ਕਰਿਓ, ਚਾਹੀਦਾ ਕੀ ਹੈ? ਸਤਿਗੁਰ ਸੱਚੇ ਪਾਤਸ਼ਾਹ ਜੀ ਪਿਛਲੀਆਂ ਭੁੱਲਾਂ ਦੀ ਕਰੋ ਹਾਂ ਖਿਮਾ ਤੇ ਅਗਾਂਹ ਭੁੱਲਾਂ ਕਰਨਾ ਬਲ ਬਖਸ਼ੋ। ਚਾਹੀਦਾ ਇਹ ਸੀ। ਕਿਉਂ? ਕਿਉਂਕਿ ਅਖੰਡ ਪਾਠ ਤੋਂ ਬਾਅਦ ਰਾਤ ਨੂੰ ਉੱਥੇ ਸ਼ਰਾਬ ਵੀ ਚੱਲਣੀ ਹੈ ਤੇ ਗੰਦੇ ਗੀਤ ਵੀ ਚੱਲਣੇ ਆ। ਮੈਂ ਕਹਿੰਦਾ ਅੱਗ ਹੀ ਲਾ ਲੈਣੀ ਚਾਹੀਦੀ। ਦਿਨੇ ਅਖੰਡ ਪਾਠ ਸਾਹਿਬ ਹੈ, ਭੋਗ ਪਿਆ, ਰਾਗੀ ਸੱਦੇ, ਭਾਈ ਸੱਦੇ, ਅਰਦਾਸ ਭੇਟ ਦਿੱਤੀ, ਸਾਰੇ ਕੰਮ ਕੀਤੇ, ਹਾਲਾਂਕਿ ਗੁਰਮਤਿ ਦੇ ਅਨੁਕੂਲ ਨਹੀਂ, ਅਨੁਸਾਰ ਨਹੀਂ ਹੈ। ਭੇਟਾਵਾਂ ਦਿੱਤੀਆਂ, ਗਲ ਵਿੱਚ ਹਜ਼ੂਰੀਏ ਵੀ ਪਾਏ ਜਾਣ ਲੱਗਿਆ, ਲੋਈਆਂ ਵੀ ਦਿੱਤੀਆਂ, ਪਰ ਗੁਰੂ ਦੀ ਗੱਲ ਤਾਂ ਨਾ ਮੰਨੀ ਆਪਾਂ। ਬੜਾ ਸੌਖਾ, ਮਾਰੇ ਭੁੱਲਾਂ ਦੀ ਖਿਮਾ ਕਰ ਦਿਓ, ਗਾਂਹ ਬਾਣੀ ਪੜ੍ਹਨ ਦਾ ਸ਼ੁੱਧ ਬਲ ਬਖਸ਼ਿਆ ਜੇ। ਤੇ ਰਾਤ ਨੂੰ ਡੀਜੇ ਲੱਗਿਆ ਹੁੰਦਾ ਆ ਤੇ ਦਾਰੂ ਨਾਲ ਘੜੁੱਤ ਬੰਦਾ ਹੋਇਆ ਹੁੰਦਾ ਆ, ਮਾਫ ਕਰਿਓ, ਉਹ ਆਪਣੇ ਘਰ ਵਾਲੇ ਨੂੰ ਕਹੀ ਜਾਏਗਾ ਵੀ ਤੂੰ ਕਾਹਨੂੰ ਬੋਲਦੀ ਹੈ, ਮਾਫ ਕਰਿਓ।
ਫਰੀਦਾ ਬੁਰੇ ਦਾ ਭਲਾ ਕਰ। ਅੱਜ ਉਹ ਲੋਕ ਗਾਇਕ ਸਾਡੇ ਸਮਾਜ ਵਿੱਚ, ਸਾਡੇ ਘਰਾਂ ਵਿੱਚ ਇਸ ਤਰ੍ਹਾਂ ਆ ਗਏ ਨੇ ਜਿੱਥੇ ਸ਼ਬਦ ਦੀ ਵਿਚਾਰ ਹੋਣੀ ਸੀ, ਕੋਈ ਢਾਡੀ ਵਾਰਾਂ ਹੋਣੀਆਂ ਸੀ, ਸ਼ਬਦ ਕੀਰਤਨ ਹੋਣਾ ਸੀ, ਉਹਨਾਂ ਦੀ ਜਗ੍ਹਾ ਤੇ ਆਣ ਕੇ ਲੋਕ ਗਾਇਕਾਂ ਨੇ ਲੈ ਲਈ ਹੈ। ਹੋ ਸਕਦਾ ਤੁਸੀਂ ਬਚੇ ਹੋਏ ਹੋਵੋ, ਪਰ ਵਰਨਾ ਅੱਜ ਇੱਕ ਇੱਕ ਲੋਕ ਗਾਇਕ ਪੰਜ ਪੰਜ ਲੱਖ ਰੁਪਈਆ ਲੈ ਰਿਹਾ ਹੈ। ਤੁਸੀਂ ਦੱਸੋ ਵੀ ਇਹ ਧਰਮ ਦਾ ਕਰਮ ਹੈ ਕਿ ਸ਼ੈਤਾਨੀਅਤ ਦਾ ਕਰਮ ਹੈ? ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ। ਫਿਰ ਇੰਨੇ ਰੁਪਈਏ ਖਰਚ ਕਰਕੇ ਟੈਲੀਫੋਨ ਕਰਕੇ ਪੁੱਛਾਂਗੇ ਕੈਸਾ ਲੱਗਿਆ ਸੀ ਪ੍ਰੋਗਰਾਮ ਇਹ, ਕਿਆ ਬਾਤ ਸੀ, ਬੜਾ ਵਧੀਆ ਸੀ। ਕਿਉਂਕਿ ਅਸੀਂ ਚਾਹੁੰਦੇ ਹਾਂ ਸਾਡੀ ਉਪਮਾ ਵੀ ਹੋਵੇ। ਕਿਸੇ ਟੈਲੀਫੋਨ ਨਹੀਂ ਕੀਤਾ, ਫਿਰ ਟੈਲੀਫੋਨ ਪੰਦਰਾਂ ਵੀਹਾਂ ਬੰਦਿਆਂ ਨੂੰ ਕਰ ਕਰਕੇ ਪੁੱਛਾਂਗੇ, ਉਹਨੇ ਬੰਦੇ ਨੇ ਢੀਠ ਉਹਨੇ ਕਹਿਣਾ ਹੀ ਹਾਂ ਹਾਂ ਬੜਾ ਵਧੀਆ ਹੀ, ਭਾਵੇਂ ਮੈਨੂੰ ਨਹੀਂ ਵੀ ਕਹਿੰਦਾ। ਬੰਦਾ ਆਪਣੀ ਉਪਮਾ ਸੁਣਨ ਦਾ ਆਦੀ ਹੈ। ਟੈਲੀਫੋਨ ਕਰੇਗਾ, ਫਿਰ ਸਮਾਗਮ ਕਰੇਗਾ, ਫਿਰ ਕਹਿਣਗੇ ਬੱਲੇ ਬੱਲੇ ਵੀ ਇਹਨਾਂ ਬੜਾ ਤਕੜਾ ਕੰਮ ਕੀਤਾ ਹੈ। ਤੋ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ, ਅੰਦਰੋਂ ਭੈੜਿਆਂ ਖਿਆਲਾਂ ਨੂੰ ਭਲਿਆਂ ਵਿੱਚ ਤਬਦੀਲ ਕਰ, ਫਿਰ ਤੇਰੇ ਮਨ ਦੇ ਨੇੜੇ ਗੁੱਸਾ ਨਹੀਂ ਆਏਗਾ। ਦੇਹੀ ਰੋਗ ਨਾ ਲੱਗਈ। ਦੇਹੀ ਰੋਗ ਕੀ ਹੈ ਗੁਰੂ ਪਿਆਰ ਵਾਲਿਓ? ਅਸੀਂ ਬਾਣੀ ਪੜ੍ਹਦੇ ਹਾਂ, ਬੈਕ ਦੀ ਮੈਨੂੰ ਬੜੀ ਵੱਡੀ ਪ੍ਰੋਬਲਮ ਹੈ, ਗੋਲੀ ਖਾ ਕੇ ਫਿਰ ਮੈਂ ਬਹਿੰਦਾ। ਤੇ ਮਹਾਰਾਜ ਬਾਣੀ ਕਹਿੰਦੀ ਦੇਹੀ ਰੋਗ ਨਾ ਲੱਗੇ। ਆਪਣੇ ਵਿੱਚੋਂ ਕਈਆਂ ਨੇ ਬੀਪੀ ਲੋ ਦੀ, ਬੀਪੀ ਹਾਈ ਦੀ, ਕਿਸੇ ਨੇ ਗੋਲੀ ਘਰ ਜਾ ਕੇ ਖਾ ਲੈਣੀ, ਕੋਈ ਖਾ ਕੇ ਆਇਆ, ਕੋਈ ਸ਼ੂਗਰ ਦੀ ਹੈ, ਕੋਈ ਨਾ ਕੋਈ ਮਾੜੀ ਮੋਟੀ ਬਿਮਾਰੀ ਹੈ ਹੀ ਹੈ। ਚਲੋ ਨਹੀਂ ਤਾਂ ਦੂਜੇ ਤੀਜੇ ਨਾਲ ਕੋਈ ਸਿਰ ਪੀੜ ਵੀ ਹੋ ਸਕਦਾ, ਪਰ ਗੁਰਬਾਣੀ ਕਹਿੰਦੀ ਦੇਹੀ ਰੋਗ ਨਾ ਲੱਗੇ। ਇੱਥੇ ਦੇਹੀ ਰੋਗ ਦਾ ਅਰਥ ਹੈ ਗਿਆਨ ਇੰਦਰੇ, ਅੱਖਾਂ ਨੂੰ ਰੋਗ ਨਹੀਂ ਲੱਗੇਗਾ, ਕੰਨਾਂ ਨੂੰ ਰੋਗ ਨਹੀਂ ਲੱਗੇਗਾ। ਹੁਣ ਕੰਨ ਸਾਡੇ ਸੁਣ ਕੀ ਰਹੇ ਨੇ, ਅੱਖਾਂ ਸਾਡੀਆਂ ਦੇਖ ਹੀ ਰਹੀਆਂ ਨੇ, ਕਿਹੜਾ ਘਰ ਆ? ਸਿਆਣੇ ਕਹਿੰਦੇ ਜਦੋਂ ਕਣਕ ਬੀਜੀ ਜਾਂਦੀ ਹੈ ਨਾ, ਉਹਦੇ ਵਿੱਚ ਘਾਹ ਨਹੀਂ ਬੀਜਿਆ ਜਾਂਦਾ, ਘਾਹ ਆਪਣੇ ਆਪ ਆਉਂਦਾ। ਜਦੋਂ ਬੰਦਾ ਸੌਖਾ ਹੁੰਦਾ, ਚਾਰ ਪੈਸੇ ਆਉਂਦੇ ਆ ਨਾ, ਉਹ ਧਰਮ ਦਾ ਕਰਮ ਨਹੀਂ ਕਰੇਗਾ, ਉਹਦੇ ਅੰਦਰ ਵਿਕਾਰ ਪੈਦਾ ਹੁੰਦੇ ਨੇ। ਜੋ ਚਾਰ ਪੈਸੇ ਆਉਂਦੇ ਆ ਉਦੋਂ ਜੇ ਘਰ ਵਿੱਚ ਖੁਸ਼ੀ ਦਾ ਸਮਾਗਮ ਆ ਤੇ ਗੁਰੂ ਪਿਆਰ ਵਾਲੇ ਕਿਉਂ ਨਹੀਂ ਕੋਈ ਚੰਗਾ ਕਥਾ ਵੱਜ ਕੇ ਸੈਮੀਨਾਰ ਲਾਇਆ ਜਾਂਦਾ? ਉਹਦੀ ਜਗ੍ਹਾ ਤੇ ਅਸੀਂ ਕੰਨਾਂ 'ਚ ਨੱਤੀਆਂ ਪਾਇਆ ਹੋਇਆ ਲੋਕ ਉਹ ਨਿਆਣੇ ਨੂੰ ਬੁਲਾਵਾਂਗੇ, ਜਿਹਨੇ ਕੱਦੂ 'ਚ ਕਾਨਾ ਅੜਾਇਆ ਹੁੰਦਾ ਉਹ ਬਣ ਜਾਂਦਾ, ਕਹਿੰਦਾ ਮੈਂ ਕਲਾਕਾਰ। ਇੱਕ ਮੈਂ ਗੱਲ ਲੱਗਾ ਕਹਿਣ, ਗੁੱਸਾ ਨਾ ਕਰਿਓ, ਖੁੱਲ੍ਹਾ ਜਿਹਾ ਹਿਰਦਾ ਰੱਖਿਓ, ਪੰਜਾਬ ਦੀ ਧਰਤੀ ਦੀ ਗੱਲ ਹੈ। ਜਿਹੜਾ ਦਸਵੀਂ ਛੱਡ ਜਾਂਦਾ ਨਾ, ਅਧਿਆਪਕ ਜਦੋਂ ਅਲਜਬਰਾ ਪੜ੍ਹਾਉਂਦਾ, ਦਸਵੀਂ ਦੇ ਵਿੱਚ ਪੜ੍ਹਾਈ ਔਖੀ ਹੁੰਦੀ ਹੈ, ਉਹ ਦਸਵੀਂ ਜਮਾਤ ਛੱਡ ਜਾਂਦਾ ਨਾ ਜਦੋਂ, ਤੇ ਉਦੋਂ ਯੂਨੀਅਨ ਦਾ ਪ੍ਰਧਾਨ ਬਣ ਜਾਂਦਾ ਵੀ ਨਾ ਪੜ੍ਹਨ ਵਾਲੇ ਨਾ ਪੜ੍ਹਨ ਦੇਣਾ।
ਤੇ ਜਿਹੜਾ ਅੱਠ ਜਮਾਤਾਂ ਫੇਲ ਹੋ ਜਾਂਦਾ, ਉਹ ਕੱਦੂ 'ਚ ਕੰਨ ਅੜਾ ਲੈਂਦਾ ਆ, ਕਹਿੰਦਾ ਜੀ ਮੈਂ ਕਲਾਕਾਰ ਹੁੰਦਾ। ਘਟੀਆ ਤੋਂ ਘਟੀਆ ਗੀਤ ਗਾਵੇ, ਕਲਾਕਾਰ ਹੁੰਦਾ। ਤੇ ਚੌਥੀ ਜਮਾਤ ਚੋਂ ਗਾਂਹ ਨਾ ਗਿਆ ਹੋਇਆ, ਉਹ ਸਾਡਾ ਪਾਠੀ, ਉਹ ਸਾਡਾ ਪ੍ਰਚਾਰਕ, ਉਹ ਸਾਡਾ ਗ੍ਰੰਥੀ। ਘੱਟ ਤੋਂ ਘੱਟ ਕਿੰਨੀ ਤਨਖਾਹ ਲਏਗਾ, ਵੱਧ ਤੋਂ ਵੱਧ ਕਿੰਨਾ ਕੰਮ ਕਰੇਗਾ। ਸਾਡੀ ਕੌਮ ਦੇ ਅੰਦਰ ਅੱਜ ਗ੍ਰੰਥੀ ਦੀ ਕੁਆਲੀਫਿਕੇਸ਼ਨ ਵੀ ਕੋਈ ਮਾਫ ਕਰਿਓ, ਈਸਾਈ ਮਤ ਦਾ ਪ੍ਰਚਾਰਕ ਬਣਨਾ ਚੌਦਾਂ ਸਾਲ ਦਾ ਕੋਰਸ ਆ, ਪੂਨੇ ਵਿੱਚ ਤੁਹਾਡੇ ਲਾਗੇ ਹੀ ਹੈ, ਚੌਦਾਂ ਸਾਲ ਦਾ ਕੋਰਸ ਹੈ। ਪਹਿਲੀ ਤੋਂ ਲੈ ਕੇ ਬੀਏ ਤੱਕ ਉਹਨੂੰ ਕਰਾਈ ਜਾਂਦੀ ਹੈ, ਵੱਖ-ਵੱਖ ਧਰਮਾਂ ਦਾ ਅਧਿਐਨ ਕਰਵਾਇਆ ਜਾਂਦਾ। ਸਾਡੇ ਨਾਲ ਵੱਧ ਬਾਣੀ ਉਹਨਾਂ ਨੂੰ ਜ਼ੁਬਾਨੀ ਚੇਤੇ ਹੈ, ਸਾਡੇ ਨਾਲ ਵੱਧ। ਚੌਦਾਂ ਸਾਲ ਦਾ ਕੋਰਸ ਹੈ। ਮੁਸਲਮਾਨਾਂ ਦਾ ਪ੍ਰਚਾਰਕ ਬਣਨਾ ਆ, ਬਾਰਾਂ ਸਾਲ ਦਾ ਕੋਰਸ ਆ, ਦਿਓਬੰਦ ਬਾਰਾਂ ਸਾਲ ਦਾ ਕੋਰਸ ਹੈ। ਤੇ ਸਾਡੀ ਕੌਮ ਦਾ ਪ੍ਰਚਾਰਕ ਬਣਨਾ ਕੋਈ ਕੁਆਲੀਫਿਕੇਸ਼ਨ ਨਹੀਂ ਹੈ। ਦੋ ਮਾਲਾ ਗਲ ਚ ਪਾ ਲਵੇ, ਇੱਕ ਹੱਥ ਚ ਪਾ ਲਵੇ, ਤਿੰਨ ਵੰਡੀ ਜਾਵੇ, ਦੋ ਕਿਲੋ ਫੁੱਲੀਆਂ ਹੋਣ, ਅੱਧਾ ਪਾਈਆ ਲਾਚੀਆਂ ਹੋਣ, ਦੋ ਲੌਂਗ ਹੋਣ, ਪੱਕਾ ਬਾਬਾ, ਪੱਕਾ ਬ੍ਰਹਮ ਗਿਆਨੀ। ਕਿਤੇ ਕਥਾ ਦੀ ਲੋੜ ਕੋਈ ਨਹੀਂ। ਦੋ ਦੇ ਦੇ ਇਹ ਆਪਣੇ ਲੌਂਗ ਦੇ ਦੇਵੇ, ਦੋ ਲਾਚੀਆਂ ਦੇ ਦੇਵੇ ਤੇ ਸੇਬ ਝੋਲੀ ਪਾ ਦੇਵੇ, ਬੱਲੇ ਬੱਲੇ ਐਡਾ ਵੱਡਾ ਬ੍ਰਹਮ ਗਿਆਨੀ ਜੰਮਣ ਲੱਗਾ। ਇਹ ਗੁਰੂ ਪਿਆਰ ਵਾਲਿਓ, ਇਹ ਸਾਡੀ ਕੁਆਲੀਫਿਕੇਸ਼ਨ ਬਣ ਗਈ ਹੈ। ਜਿਹਨੂੰ ਕੋਈ ਕੰਮ ਨਹੀਂ, ਮੇਰੇ ਵਰਗੇ ਨੂੰ ਪ੍ਰਚਾਰਕ, ਇਧਰੋਂ ਲੱਤ ਲੈ ਲਈ, ਇਧਰੋਂ ਬਾਂਹ ਫੜ ਲਈ, ਇਹ ਪ੍ਰਚਾਰਕ ਬਣ ਗਿਆ। ਹੁਣ ਇਹ ਇੱਕ ਵੱਖਰਾ ਸਬਜੈਕਟ ਫਿਰ ਬਣ ਜਾਂਦਾ ਵੀ ਅੱਜ ਸਾਡੀ ਕੌਮ ਦੇ ਅੰਦਰ ਸਿਖਾਂਦਰੂ ਪ੍ਰਚਾਰਕ ਨਹੀਂ ਹੈਗੇ। ਸਿਖਾਂਦਰੂ ਪ੍ਰਚਾਰਕ, ਸਿਖਾਂਦਰੂ ਰਾਗੀ, ਸਿਖਾਂਦਰੂ ਢਾਡੀ ਬਹੁਤ ਘੱਟ ਨੇ, ਉਂਗਲਾਂ ਦੇ ਗਿਣਨ ਜੋਗੇ ਨੇ। ਹਾਂ, ਜੋ ਸੁਣਾਇਆ ਜਾ ਰਿਹਾ ਉਹ ਗੁਰਮਤਿ ਨਹੀਂ ਹੈ, ਜੋ ਗੁਰਮਤਿ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ, ਤਾਂ ਸਾਡੇ ਸਮਾਜ ਵਿੱਚ ਇਹ ਨਿਖਾਰ ਆ ਸਕਦਾ ਆ। ਦੇਹੀ ਰੋਗ ਨਾ ਲੱਗੇ, ਜੇ ਬਾਣੀ ਪੜ੍ਹੀ ਜਾਏਗੀ ਫਿਰ ਸਾਡੀਆਂ ਅੱਖਾਂ ਡੀਜੇ ਦੇਖਣਗੀਆਂ, ਫਿਰ ਸਾਡੀਆਂ ਅੱਖਾਂ ਮੈਰਿਜ ਪੈਲਸ ਵਿੱਚ ਜਾ ਕੇ ਕੁੜੀਆਂ ਨੱਚਦੀਆਂ ਦੇਖਣਗੀਆਂ। ਦੇਹੀ ਰੋਗ, ਫਿਰ ਸਾਡੇ ਕੰਨ ਉਹ ਮੈਰਿਜ ਪੈਲਸ ਗੰਦੇ ਗੀਤ ਸੁਣਨਗੇ। ਸਾਡੇ ਘਰਾਂ 'ਚ ਸੀਡੀਆਂ ਲੱਗੀਆਂ, ਸਾਰੇ ਥਾਵਾਂ ਤੇ ਸੀਡੀਆਂ ਲੱਗੀਆਂ। ਇਸ ਵਾਸਤੇ ਗੁਰੂ ਪਿਆਰ ਵਾਲਿਓ, ਅਜੇ ਤੱਕ ਅਸੀਂ ਬਾਣੀ ਨੂੰ ਮੱਥਾ ਤੇ ਜ਼ਰੂਰ ਟੇਕਿਆ ਆ, ਬਾਣੀ ਅੰਦਰ ਲਿਖਿਆ ਕੀ ਆ, ਇਹ ਕਹਿੰਦੇ ਆ ਵੀ ਜਿਹੜੇ ਪ੍ਰਚਾਰਕ ਇਹੀ ਸਮਝ ਲੈ ਇੰਨਾ ਹੀ ਬਹੁਤ ਆ, ਇਹਨਾਂ ਦੇ ਘਰਾਂ ਵਿੱਚ ਹੀ ਹੋਣੀ ਚਾਹੀਦੀ, ਸਾਡੇ ਘਰ ਵਿੱਚ ਹੋਣੀ ਨਹੀਂ ਚਾਹੀਦੀ। ਦੇਹੀ ਰੋਗ ਨਾ ਲੱਗੇ, ਪੱਲੇ ਸਭ ਕੁਛ ਪਾਏ। ਆ ਪ੍ਰੈਕਟਿਸ ਆ ਸਾਰੀ, ਭੈੜਿਆਂ ਕੰਮਾਂ ਨੂੰ ਛੱਡਣਾ ਤੇ ਚੰਗਿਆਂ ਕੰਮਾਂ ਨੂੰ ਅਪਣਾਉਣਾ, ਮਨ 'ਚ ਗੁੱਸਾ ਨਹੀਂ ਆਏਗਾ। ਫਿਰ ਸਾਡੇ ਗਿਆਨ ਇੰਦਰੇ ਸਮਝਣਗੇ ਅਸੀਂ ਸੁਣਨਾ ਕੀ ਹੈ, ਅਸੀਂ ਦੇਖਣਾ ਕੀ ਹੈ। ਪੱਲੇ ਸਭ ਸਭ ਕੁਛ ਕੀ ਹੈ, ਗੁਰੂ ਦੀ ਸਿੱਖਿਆ। ਫਿਰ ਗੁਰੂ ਦੀ ਸਿੱਖਿਆ ਆ ਗਈ, ਫਿਰ ਕਿਹਾ ਖਾਲਸਾ ਮੇਰੋ ਰੂਪ ਹੈ ਖਾਸ। ਗੁਰੂ ਪਿਆਰ ਵਾਲਿਓ, ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡੇ ਕੋਲ ਖਿਮਾ ਮੰਗਦਾ। ਬਹੁਤ ਸਾਰੀਆਂ ਵਿਚਾਰਾਂ ਜਿਹੜੀਆਂ ਤੁਹਾਡੇ ਨਾਲ ਕਰਨ ਵਾਲੀਆਂ ਨੇ, ਉਹ ਮੇਰੇ ਛੋਟੇ ਵੀਰ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨਗੇ। ਬਾਕੀ ਦੇ ਵਿਚਾਰਾਂ ਸ਼ਾਮ ਦੇ ਦੀਵਾਨ ਅੰਦਰ ਇੱਥੋਂ ਆਰੰਭ ਕਰਾਂਗੇ। ਪਿਆਰ ਵਿੱਚ ਭਿੱਜ ਕੇ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।